ਦੇਖੋ, ਪਹਿਲਾਂ ਤੁਸੀਂ ਆਪਣਾ ਸਵਾਲ ਠੀਕ ਕਰੋ ਵੀ ਪੰਚਾਇਤੀ ਚੋਣਾਂ ਤੇ ਹੈ ਹੀ ਨਹੀਂ ਇਹ। ਇਹ ਚੋਣਾਂ ਦੀ ਲੁੱਟ ਖਸੁੱਟ ਆ ਜਿਹੜੀ ਆਮ ਪਾਰਟੀ ਜਿਹੜੀ ਉਹ ਕਰਨ ਲੱਗੀ ਆ। ਚੋਣਾਂ ਹੋਣ ਤੇ ਫਿਰ ਤਾਂ ਰੌਲਾ ਗੋਲਾ ਹੀ ਨਾ ਹੋਏ, ਨਾ ਕਿਤੇ ਗੋਲੀ ਚੱਲੇ, ਨਾ ਅਸੀਂ ਕਿਤੇ ਰੁਪਈਏ। ਬਾਕੀ ਪ੍ਰਤਾਪ ਹੋਰਾਂ ਦੀ, ਸੁਖਜਿੰਦਰ ਐਮਪੀ ਸਾਹਿਬ ਦੀ ਲੀਡਰਸ਼ਿਪ ਥੱਲੇ ਅਸੀਂ ਡੀਸੀ ਸਾਹਿਬ ਕੋਲ ਗਏ ਸਨ। ਇਹ ਪ੍ਰਤਾਪ ਜੀ ਅਗਲੀ ਗੱਲ ਦੱਸ ਦਿੰਦੇ ਨੇ ਉੱਥੇ ਕੀ ਹੋਇਆ। ਕੁੱਲ ਸਾਡੇ ਹਲਕੇ ਜੀ, ਸਾਰੇ ਪੰਜਾਬ ਦੀ ਹਾਲਤ ਆ ਤੇ ਸਾਡੇ ਹਲਕੇ ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ, ਸਾਰੇ ਇੱਕੋ ਹੀ ਕਿਸਮ ਦੀ ਗੱਲ ਆ। ਬਦਕਿਸਮਤੀ ਦੀ ਗੱਲ ਆ ਵੀ ਅਸੀਂ ਉਸ ਦਿਨ ਇਲੈਕਸ਼ਨ ਕਮਿਸ਼ਨ ਆਖਿਆ ਸੀ ਵੀ ਇੱਕ ਸੈਕਟਰੀ ਨੂੰ 90 ਪਿੰਡ, ਦੂਜੇ ਸੈਕਟਰੀ ਨੂੰ 80 ਪਿੰਡ, ਕੁਝ ਪਿੰਡ ਫਤਿਹਗੜ੍ਹ ਚੂੜੀਆਂ ਦੇ, ਕੁਝ ਪਿੰਡ ਬਟਾਲੇ ਦੇ, ਕੁਝ ਪਿੰਡ ਧਾਰੀਵਾਲ ਦੇ। ਉਹ ਸੈਕਟਰੀ ਲੋਕ ਕਿੱਥੇ ਲੱਭਣ? ਸੋ ਸਾਰੀ ਖੱਜਲ ਖਰਾਬੀ ਆ, ਸਰਕਾਰ ਦੀ ਨੀਅਤ ਮਾੜੀ ਆ, ਸਰਕਾਰ ਇੰਨੀ ਇਲੈਕਸ਼ਨਾਂ ਨਹੀਂ ਕਰਾਉਣਾ ਚਾਹੁੰਦੀ। ਮਤਲਬ ਸਰਕਾਰ ਇਹ ਇਲੈਕਸ਼ਨਾਂ ਜਿਹੜੀਆਂ ਉਹ ਪੁੱਠੇ ਸਿੱਧੇ ਢੰਗ ਨਾਲ ਜਿੱਤਣਾ ਚਾਹੁੰਦੀ ਹੈ ਤੇ ਫਿਰ ਆਖੇ ਕਿ ਇਸ਼ਤਿਹਾਰ ਲਾਉਣਗੇ ਵੀ ਪੰਜਾਬ 'ਚ ਆਪ ਪਾਰਟੀ ਪੂਰੇ ਜ਼ੋਰਾਂ ਨਾਲ ਜਿੱਤ ਗਈ, ਫਿਰ ਉਹਦਾ 200-300 ਕਰੋੜ ਦਾ ਬਿੱਲ ਜਿਹੜਾ ਉਹ ਖਾਣਗੇ।